Rajwinder Singh ਤੇਰਾਂ ਤੇਰਾਂ ਅਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਬੁਲੇਟਿਨ ਦੇ ਵਿੱਚ ਖਬਰਾਂ ਸ਼ੁਰੂ ਬਾਤ ਕਰ ਲੈਂਦੇ ਹਾਂ। ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਕਿਰਪਾਲ ਸਿੰਘ ਵਾਲਾ ਵਿਖੇ ਦਰਬਾਰ ਸਾਹਿਬ ਹਾਲ ਦੀ ਦੂਸਰੀ ਮੰਜ਼ਲ ਦਾ ਲੈਂਟਰ ਅੱਜ ਸਮੂਹ ਸੰਗਤਾਂ ਦੇ ਸਹਿਯੋਗ ਦਾ ਸਦਕਾ ਪਾਇਆ ਗਿਆ ਹੈ। ਸਮੂਹ ਸੰਗਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਗੁਰਦੁਆਰਾ ਸਾਹਿਬ ਦੀ ਤੀਜੀ ਮੰਜ਼ਲ ਦਾ ਲੈਂਟਰ ਸਮੂਹ ਸੰਗਤਾਂ ਦੇ ਸਹਿਯੋਗ ਦਾ ਸਦਕਾ ਛੇਤੀ ਹੀ ਪਾਇਆ ਜਾਵੇਗਾ। ਇਸ ਮੌਕੇ ਤੇ ਧਰਮਪਾਲ ਸਿੰਘ, ਇਕਬਾਲ ਸਿੰਘ, ਮੱਖਣ ਸਿੰਘ, ਭੋਲਾ ਸਿੰਘ, ਨੰਬਰਦਾਰ ਰਾਜੂ ਸਿੰਘ, ਦਵਿੰਦਰ ਸਿੰਘ, ਗੁਰਤੇਜ ਸਿੰਘ, ਡਾਕਟਰ ਕ੍ਰਿਸ਼ਨ ਸਿੰਘ ਕਿਰਪਾਲ ਸਿੰਘ ਵਾਲਾ, ਇੰਦਰਜੀਤ ਸਿੰਘ, ਸਤਪਾਲ ਸਿੰਘ ਫੌਜੀ, ਅਵਤਾਰ ਸਿੰਘ, ਪਾਲਾ ਸਿੰਘ, ਤਰਵਿੰਦਰ ਸਿੰਘ, ਭਾਈ ਰਾਜਵਿੰਦਰ ਸਿੰਘ ਕਲਾਲ ਮਾਜਰਾ ਅਤੇ ਹੈੱਡ ਗ੍ਰੰਥੀ ਭਾਈ ਸੁਖਵਿੰਦਰ ਸਿੰਘ ਕਿਰਪਾਲ ਸਿੰਘ ਵਾਲਾ ਨੇ ਸਮੂਹ ਸੰਗਤਾਂ ਦਾ ਸਹਿਯੋਗ ਦਿੰਦਿਆਂ ਕਿਹਾ ਕਿ ਅਸੀਂ ਛੇਤੀ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਤੀਸਰੀ ਮੰਜ਼ਲ ਦਾ ਲੈਂਟਰ ਪਾ ਕੇ ਅਤੇ ਇਸ ਗੁਰਦੁਆਰੇ ਦੀ ਇਮਾਰਤ ਦਾ ਸੋਹਣਾ ਜਿਹਾ ਗੁੰਮਜ ਬਣਾਇਆ ਜਾਵੇਗਾ ਅਤੇ ਨੌਜਵਾਨਾਂ ਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਦੇ ਕੇ ਅੰਮ੍ਰਿਤਪਾਨ ਕਰਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਜਾਵੇਗਾ। ਅਤੇ ਸ਼ਹਿਰ ਮਹਿਲ ਕਲਾਂ ਦੇ ਨਾਹਰ ਹਸਪਤਾਲ ਦੇ ਡਾਕਟਰ ਨਾਹਰ ਸਿੰਘ ਨੇ ਕਿਹਾ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਦਾ ਮੈਂ ਪੂਰਾ ਸਹਿਯੋਗ ਦੇਵਾਂਗਾ। ਇਸ ਮੌਕੇ ਤੇ ਪਹੁੰਚੇ ਦਿੱਤੀ ਜਾਣਕਾਰੀ ਪ੍ਰੈਸ ਕਲੱਬ ਮਹਿਲ ਕਲਾਂ ਦੇ ਪੱਤਰਕਾਰ ਸੋਨੀ ਸਿੰਘ ਮੰਗੇਵਾਲ ਦੀ ਰਿਪੋਰਟ। Rajwinder Singh ਤੇਰਾਂ ਤੇਰਾਂ ਤੇ ਅਤੇ ਬੀ ਪੰਜਾਬ ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਰਸ਼ਕੋ, ਸੋ ਅੱਜ ਜ਼ਿਲ੍ਹਾ ਬਰਨਾਲਾ ਪੈਂਦੇ ਪਿੰਡ ਕਿਰਪਾਲ ਸਿੰਘ ਵਾਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਪਿਤ ਗੁਰਦੁਆਰਾ ਸਾਹਿਬ ਪਿੰਡ ਨਗਰ ਨਿਵਾਸੀਆਂ ਵੱਲੋਂ ਅੱਜ
ਗੁਰਦੁਆਰਾ ਸਾਹਿਬ ਲੈਂਟਰ।
ਗੁਰਦੁਆਰਾ ਸਾਹਿਬ ਲੈਂਟਰ ਦੀ ਸੇਵਾ ਚੱਲ ਰਹੀ ਹੈ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਨਿਭਾਈ ਜਾ ਰਹੀ ਹੈ। ਸੋ ਉਹਨਾਂ ਦੇ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਸੋ ਬਾਬਾ ਜੀ, ਜਿਹੜੀ ਲੈਂਟਰ ਦੀ ਸੇਵਾ ਚੱਲ ਰਹੀ ਹੈ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਨਗਰ ਕਿਰਪਾਲ ਸਿੰਘ ਵਾਲਾ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਆਪਣੇ ਗੁਰਦੁਆਰਾ ਦਰਬਾਰ ਸਾਹਿਬ ਦੇ ਲੈਂਟਰ ਪਾਉਣ ਲੱਗੇ ਅੱਜ। ਤੇ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਤੇ ਸਤਿਗੁਰੂ ਦੀ ਕਿਰਪਾ ਉਹਨਾਂ ਦੀ ਸਤਿਗੁਰਾਂ ਦੀ ਅਗਵਾਈ ਅੰਦਰ ਤੇ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਏ ਨੇ, ਉਹਨਾਂ ਦੇ ਇਸ ਸਥਾਨ ਤੇ ਚਰਨ ਪਏ ਹੋਏ ਨੇ ਮਹਾਂਪੁਰਸ਼ਾਂ ਦੇ, ਜਿਨ੍ਹਾਂ ਨੇ ਇੱਥੇ ਆ ਕੇ ਖੁਸ਼ੀ ਪਾਈ ਸੀਗੀ। ਉਸ ਥਾਂ ਤੇ ਹੁਣ ਪਵਿੱਤਰ ਗੁਰਦੁਆਰਾ ਸਾਹਿਬ ਬਣਿਆ ਤੇ ਗੁਰਦੁਆਰਾ ਸਾਹਿਬ ਦੇ ਉੱਪਰ ਅੱਜ ਲੈਂਟਰ ਪਾਉਣ ਲੱਗੇ ਆਂਗੇ। ਇਹ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਸਾਰੇ ਨਗਰ ਦੇ ਸੰਗਤਾਂ ਨੇ।
ਸੋ ਬਾਬਾ ਜੀ, ਜਦੋਂ ਬਾਬਾ ਈਸਰ ਸਿੰਘ ਜੀ ਆਏ ਆ ਤੇ ਕੋਈ ਨਾ ਕੋਈ ਬਚਨ ਵੀ ਸੰਗਤਾਂ ਨੂੰ ਕਰਕੇ ਗਏ ਆ?
ਹਾਂਜੀ, ਇਹ ਜਿਹੜੇ ਆਪਣੇ ਨਗਰ ਦੇ ਕਿਰਪਾਲ ਸਿੰਘ ਵਾਲਾ ਜਿਹੜੇ ਸਰਦਾਰ ਸੀਗੇ ਤੇ ਉਹ ਮਹਾਂਪੁਰਸ਼ਾਂ ਨੂੰ ਇੱਥੇ ਲੈ ਕੇ ਆਏ ਸੀਗੇ ਤੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਨਹੀਂ ਸੀਗੀ, ਉਹਨਾਂ ਨੇ ਪੁੱਤਰ ਦੀ ਦਾਤ ਦੀ ਮੰਗ ਰੱਖੀ ਸੀਗੀ ਤੇ ਮਹਾਂਪੁਰਸ਼ਾਂ ਨੇ ਕਿਹਾ ਸੀ, ਭਾਈ ਤੂੰ ਤੁਹਾਨੂੰ ਸੇਵਾ ਲਾਵਾਂਗੇ।
ਜੀ। ਜੀ। ਜੀ।
ਤੇ ਸੰਤ ਜੀ ਮਹਾਰਾਜ ਜੀ ਨੇ ਸੇਵਾ ਲਈ ਤੇ ਵੀ ਇੱਥੇ ਖੂਹੀ ਲਵਾਈ ਸੀ ਉਹਨਾਂ ਨੇ ਕਹਿ ਕੇ ਪਿੰਡ ਦੇ ਵਿੱਚ ਆਏ।
ਜੀ।
ਉਹ ਖੂਹੀ ਲੱਗੀ, ਬਹੁਤ ਲੰਮਾ ਸਮਾਂ ਸੰਗਤ ਇੱਥੋਂ ਪਾਣੀ ਪਹਿਲਾਂ ਭਰਦੇ ਰਹੇ, ਘਰਾਂ ਦੇ ਵਿੱਚ ਵਰਤਦੇ ਰਹੇ ਨੇ। ਉਸ ਤੋਂ ਬਾਅਦ ਸੰਗਤ ਦੀ ਵਿਚਾਰ ਬਣੀ, ਉੱਥੇ ਲੈਂਟਰ ਪਾ ਕੇ ਗੁਰਦੁਆਰਾ ਸਾਹਿਬ ਸੋਹਣਾ ਨਿਯੁਕਤ ਕੀਤਾ ਗਿਆ।
ਜੀ।
ਤੇ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦੀ ਉਹਨਾਂ ਦੀ ਬਖਸ਼ਿਸ਼ ਦਾ ਸਦਕਾ ਇਹ ਦਰਬਾਰ ਸਾਹਿਬ ਬਣਿਆ।
ਠੀਕ ਜੀ। ਬਾਬਾ ਈਸਰ ਸਿੰਘ ਜੀ ਆਏ ਸੀ, ਉਹਨਾਂ ਨੇ ਬਚਨ ਕੀਤਾ ਸੀ। ਹੁਣ ਜਿਹੜਾ ਬਚਨ ਕੀਤਾ ਵੀ ਇੱਕ ਪੁੱਤ ਦੀ ਦਾਤ ਬਾਰੇ ਕੀਤਾ ਗਾ, ਸੋ ਉਹ ਜਿਹੜੀ ਦਾਤਾਂ ਹੁਣ ਵੀ ਪੂਰੀਆਂ ਹੁੰਦੀਆਂ ਜੀ?
ਹਾਂਜੀ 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 ਪਹਿਲਾਂ ਸਰਦਾਰ ਦੇ ਕਹਿਣ ਤੇ ਉਹਨਾਂ ਨੇ ਵੀ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਤੇ ਮਹਾਂਪੁਰਸ਼ਾਂ ਨੇ ਬੇਨਤੀ ਨੂੰ ਮੰਨਦਿਆਂ ਹੋਏ ਇੱਥੇ ਆਏ, ਦੀਵਾਨ ਵੀ ਸਜਾਏ ਸੀਗੇ।
ਜੀ।
ਤੇ ਜਦੋਂ ਖੂਹੀ ਲਵਾਈ, ਉਸ ਤੋਂ ਬਾਅਦ ਉਹਦੇ ਘਰ ਪੁੱਤਰ ਵੀ ਹੋ ਗਿਆ ਸੀਗਾ। ਉਸ ਸਮੇਂ ਤੋਂ ਲੈ ਕੇ ਜੋ ਵੀ ਆਸ ਮੁਰਾਦ ਭਾਵਨਾ ਸ਼ਰਧਾ ਦੇ ਨਾਲ ਸਤਿਕਾਰ ਨਾਲ ਕੋਈ ਸੇਵਾ ਕਰਦਾ, ਕੋਈ ਵੀ ਆਪਦੇ ਮਨ ਦੀ ਇੱਛਾ ਲੈ ਕੇ ਆਉਂਦਾ, ਇਸ ਹਰ ਮਨੋਕਾਮਨਾ ਪੂਰੀ ਹੁੰਦੀ।
ਸੋ ਆਪਣੇ ਜਿਹੜੇ ਗ੍ਰੰਥੀ ਸਿੰਘ ਆ, ਸੋ ਉਹਨਾਂ ਦਾ ਕਹਿਣਾ ਗਾ, ਬਾਬਾ ਸੁਖਵਿੰਦਰ ਸਿੰਘ ਜੀ ਦਾ, ਉਹਨਾਂ ਦਾ ਕਹਿਣਾ ਗਾ ਮਤਲਬ ਕਿ ਵੀ ਜਦੋਂ ਮਹਾਂਪੁਰਸ਼ ਆਇਆ, ਉਹਨਾਂ ਨੇ ਬਚਨ ਕੀਤਾ ਪੁਰਾਣੇ ਬਜ਼ੁਰਗਾਂ ਨੂੰ, ਜਿਹੜੇ ਇੱਥੋਂ ਦੇ
ਪਿੰਡ ਕਿਰਪਾਲ ਸਿੰਘ ਵਾਲੇ ਦੇ ਕਿਰਪਾਲ ਸਿੰਘ ਸਰਦਾਰ।
ਸਰਦਾਰ ਸੀ ਕਿਰਪਾਲ ਸਿੰਘ ਵਾਲਾ ਦੇ, ਉਹਨਾਂ ਨੂੰ ਬਚਨ ਕੀਤਾ ਵੀ ਤੁਹਾਡੀ ਜਿਹੜੀ ਮੁਰਾਦ ਆ ਉਹ ਪੂਰੀ ਹੋ ਜਾਵੇਗੀ, ਤੁਸੀਂ ਇੱਥੇ ਖੂਹੀ ਬਣਾਓ, ਜੋ ਜੀਵ ਆ ਪਾਣੀ ਪੀਣ, ਸੋ ਇੱਥੋਂ ਦੇ ਜਿਹੜੇ ਗਰੀਬ ਗੁਰਬਾ ਉਹ ਪਾਣੀ ਛਕ ਕੇ ਜਿਹੜੀ ਸੋ ਤੁਹਾਡੇ ਨਸੀਬਾਂ ਦੇ ਵਿੱਚ ਸੇਵਾ ਪ੍ਰਾਪਤ ਹੋਵੇਗੀ। ਸੋ ਉਹਨਾਂ ਨੂੰ ਬਚਨ ਆ ਉਹ ਅੱਜ ਵੀ ਅਟੱਲ ਆ। ਸੋ ਜਿਹੜੀ ਪੁੱਤਰਾਂ ਦੀਆਂ ਦਾਤਾਂ ਦੀਆਂ, ਦੁੱਧ ਪੁੱਤ ਦੀਆਂ ਵਾ ਦਾਤਾਂ, ਉਹ ਇੱਥੇ ਜਿੱਥੋਂ ਵੀ ਸੰਗਤਾਂ ਨੂੰ ਪਤਾ ਲੱਗਦਾ ਗਾ ਦੂਰੋਂ ਨੇੜੋਂ, ਉਹ ਵੀ ਚੱਲ ਕੇ ਇੱਥੇ ਹਾਜ਼ਰੀਆਂ ਭਰਦੇ ਹਨ। ਸੋ ਪਿੰਡ ਦੀ ਸੰਗਤ ਵੀ ਜਿਹੜੀ ਸ਼ਾਮ ਤੇ ਸਵੇਰੇ ਸੰਗਤ ਆ ਜਿਹੜੀ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੀ ਹੈ। ਸੋ ਸੰਗਤਾਂ ਨੂੰ ਇਹ ਬੜਾ ਸੰਯੋਗ ਮਿਲਿਆ ਗਾ ਜਿਹੜਾ ਲੈਂਟਰ ਪਿਆ ਗਾ। ਇਹ ਬਾਬਾ ਜੀ ਦੂਜੀ ਮੰਜ਼ਿਲ ਦਾ ਲੈਂਟਰ ਪਿਆ ਗਾ, ਤੀਜੀ ਦਾ ਮੰਜ਼ਿਲ ਦਾ ਜੀ?
ਇਹ ਜੀ ਦੂਜੀ ਮੰਜ਼ਿਲ ਦਾ ਆਪਣਾ ਲੈਂਟਰ ਪੈਣ ਜਾ ਰਿਹਾ ਜੀ ਤੇ ਸੰਗਤ ਦੇ ਸਹਿਯੋਗ ਨਾਲ ਸਰਕਾਰ ਦੇ।
ਜੀ। ਇਹ ਜਿਹੜੀ ਦੂਜੀ ਮੰਜ਼ਿਲ ਆ, ਦੂਜੀ ਮੰਜ਼ਿਲ ਦਾ ਲੈਂਟਰ ਪੈਣ ਜਾ ਰਿਹਾ। ਬਾਬਾ ਜੀ, ਕੈ ਮੰਜ਼ਿਲਾ ਗੁਰਦੁਆਰਾ ਸਾਹਿਬ ਹੈ?
ਇਹ ਮੰਜ਼ਿਲ ਆਪਾਂ ਤਿੰਨ ਮੰਜ਼ਿਲਾਂ ਬਣਾਉਣੀਆਂ ਜੀ, ਉੱਪਰ ਫਿਰ ਗੁੰਬਦ ਸਾਹਿਬ ਦੀ ਸੇਵਾ ਹੋ ਜੂ ਨਾਲ ਹੀ, ਤੇ ਜਿਵੇਂ ਸੰਗਤ ਸਹਿਯੋਗ ਦੇਈ ਜਾਊਗੀ ਉਸੇ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ ਸਾਰਾ ਇੱਥੇ ਕਾਰਜ ਚੱਲੀ ਜਾਊ।
ਹੁਣ ਦੂਜੀ ਮੰਜ਼ਿਲ ਦਾ ਲੈਂਟਰ ਪੈਣ ਲੱਗਿਆ ਤੇ ਫਿਰ ਤੀਜੀ ਦਾ ਪਵੇਗਾ
ਹਾਂਜੀ, ਫਿਰ ਤੀਜੀ ਦਾ ਪਾਇਆ ਜਾਂਦਾ।
ਕਿ ਗੁੰਬਦ ਸਾਹਿਬ ਦਾ ਪਵੇਗਾ?
ਹਾਂਜੀ ਹਾਂਜੀ, ਗੁੰਬਦ ਸਾਹਿਬ ਰੱਖਿਆ ਜਾਊ।
ਸੋ ਇਸ ਤੋਂ ਬਾਅਦ ਗੁੰਬਦ ਸਾਹਿਬ ਆ ਜਿਹੜੇ ਗੁਰੂ ਘਰ ਦੇ ਆ, ਮਤਲਬ ਕਿ ਉਹਨਾਂ ਦਾ ਜਿਹੜਾ ਲੈਂਟਰ ਆ ਉਹ ਪਾਇਆ ਜਾਵੇਗਾ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿਵੇਂ ਜਿਵੇਂ ਸੰਗਤਾਂ ਦਾ ਸਹਿਯੋਗ ਮਿਲੂਗਾ, ਸੋ ਉਹਨਾਂ ਦੇ ਜਿਹੜੀ ਮਤਲਬ ਕਿ ਤਿੰਨ ਫੁੱਲ ਭੇਟ ਆ ਗਈ ਆ ਜਿਹੜੀ, ਉਹ ਇੱਥੇ ਹਾਜ਼ਰ ਹੋਵੇਗੀ ਕਮੇਟੀ ਕੋਲੇ। ਸੋ ਉਹ ਲਾ ਕੇ ਉਹ ਗੁੰਬਦ ਬਣਾਉਣਗੇ। ਸੋ ਸੇਵਾ ਜਿਹੜੀ ਗੁਰੂ ਘਰ ਦੀ ਚਾਲੂ ਰੱਖਣਗੇ।
ਤੇ ਇੱਕ ਗੱਲ ਹੋਰ ਹੈ ਜੀ, ਜਿਹੜੀ ਵੀ ਸੰਗਤ ਕੋਈ ਵੀ ਕਿਸੇ ਦੀ ਇੱਥੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜਾਂ ਘਰੇ ਬੈਠੇ ਕਦੇ ਆਮ ਰਿਸ਼ਤੇਦਾਰੀ ਚੋਂ ਵੀ ਕਿਸੇ ਨੇ ਦੱਸਿਆ ਵੀ ਸਾਡੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਮਹਾਂਪੁਰਸ਼ਾਂ ਦੇ ਚਰਨ ਪਏ ਨੇਗੇ, ਤੇ ਉਹ ਜਿਹੜੇ ਆਸਾਂ ਘਰੇ ਬੈਠੇ ਵੀ ਅਰਦਾਸ ਕਰਦੇ ਆਸ ਮੁਰਾਦ ਪੂਰੀ ਹੁੰਦੀ, ਆ ਕੇ ਇੱਥੇ ਦੱਸਦੀਆਂ ਸੰਗਤ ਵੀ ਸਾਡੀ ਆਹ ਆਸਾਂ ਮੰਨਦੀ ਸੀ, ਅਸੀਂ ਅਰਦਾਸ ਕੀਤੀ ਸੀਗੀ, ਉਹ ਅਰਦਾਸ ਸਾਡੀ ਮਹਾਰਾਜ ਨੇ ਸੁਣ ਲਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਇਸ ਤਰ੍ਹਾਂ ਅੰਦਰ ਚੱਲਦੀ ਰਹਿੰਦੀ ਹੈ। ਸੁਖਮਨੀ ਸਾਹਿਬ ਦੇ ਪਾਠ ਕਰਵਾਉਂਦੀਆਂ ਸੰਗਤਾਂ ਆ ਕੇ, ਕੋਈ ਵੀ ਕੋਈ ਸੁੱਖ ਨਾ ਸੁੱਖ ਦਾ ਹਰ ਮੁਰਾਦ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਵੀ ਆ ਕੇ ਸੰਗਤ ਦੱਸਦੀ।
ਜੀ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਪ੍ਰਧਾਨ ਜੰਗੀਰ ਸਿੰਘ ਜੀ ਪ੍ਰਧਾਨ, ਸੋ ਉਹਨਾਂ ਤੋਂ ਦੋ ਸ਼ਬਦ ਜਿਹੜੇ ਤੁਹਾਡੇ ਚਾਹਾਂਗੇ ਜੀ। ਪ੍ਰਧਾਨ ਸਾਹਿਬ, ਤੁਹਾਡੇ ਜਿਹੜੇ ਨਗਰ ਦੇ ਆ ਗ੍ਰੰਥੀ ਸਿੰਘ ਰੱਖੇ ਹੋਏ ਆ, ਉਹ ਬਹੁਤ ਸੂਝਵਾਨ ਆ ਅਤੇ ਜਿਹੜੀ ਤੁਹਾਡੀ ਗੁਰੂ ਘਰ ਦੀ ਸੇਵਾ ਉਹ ਮਤਲਬ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਮ ਹੁਮਾ ਕੇ ਕਰਵਾ ਰਹੇ ਆ, ਸਹਿਯੋਗ ਬਣਾ ਰਹੇ ਆ, ਸੰਗਤਾਂ ਨੂੰ ਜੋੜ ਰਹੇ ਆ।
ਹਾਂਜੀ ਹਾਂਜੀ ਹਾਂਜੀ
ਸੋ ਜਿਹੜਾ ਦੂਜੀ ਲੈਂਟਰ ਦਾ ਆਪਣਾ ਲੈਂਟਰ ਪਿਆ ਗਾ, ਦੂਜੀ ਮੰਜ਼ਿਲ ਦਾ ਲੈਂਟਰ ਪਿਆ ਗਾ, ਸੋ ਉਹਦਾ ਸੰਗਤਾਂ ਨੂੰ ਸਹਿਯੋਗ ਦੇ ਬਾਰੇ ਕੀ ਦੇਣਾ ਕਹਿਣਾ ਚਾਹੁੰਦੇ ਜੀ? ਮਤਲਬ ਕਹਿਣ ਦਾ ਭਾਵ ਸੇਵਾ ਦੇ ਬਾਰੇ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਉੱਪਰ ਲੈਂਟਰ ਪੈ ਰਿਹਾ। ਅੱਜ ਵੀ ਸੰਗਤ ਬਹੁਤ ਆ, ਬਹੁਤ ਸਹਿਯੋਗ ਦਿੰਦੀ ਆ, ਲੈਂਟਰ ਵੀ ਬਾਲਟੀਆਂ ਨਾਲ ਪਾਉਂਦੇ ਆ।
ਸਹਿਯੋਗ
ਜੀ।
ਇਸ ਕਰਕੇ ਸੰਗਤ ਪੈਸੇ ਨੂੰ ਵੀ ਪਿੱਛੇ ਨਹੀਂ ਹਟਦੀ, ਕੰਮ ਕਾਰ ਨੂੰ ਵੀ ਪਿੱਛੇ ਨਹੀਂ ਹਟਦੀ।
ਕੋਈ ਵੀ ਕਾਰਜ ਖੜ ਕੇ ਸੰਗਤ ਨਾਲ ਸਹਿਯੋਗ।
ਬਹੁਤ ਸੰਗਤ ਸਹਿਯੋਗ।
ਤਨ ਤੇ ਮਨ ਤੇ ਧਨ ਦੇ ਨਾਲ ਸੰਗਤ ਆ ਜਿਹੜੀ ਸੇਵਾ ਕਰਦੀ ਆ, ਹੁੰਮ ਹੁਮਾ ਕੇ ਕਰਦੀ ਆ।
ਹਾਂਜੀ। ਸਹੀ।
ਸੋ ਬਾਬਾ ਜੀ ਦਾ ਜਿਹੜਾ ਇਸ ਨਗਰ ਦੇ ਵਿੱਚ ਆ ਬੜਾ ਸਹਿਯੋਗ ਆ, ਸੰਗਤ ਨੂੰ ਜੋੜ ਕੇ ਰੱਖਦੇ ਆ। ਸੋ
ਹਾਂ
ਸੋ ਜਿਹੜੇ ਇੱਥੇ ਨਗਰ ਦੇ ਬੱਚੇ ਆ ਕਿਰਪਾਲ ਸਿੰਘ ਵਾਲਾਂ ਦੇ, ਸੋ ਆਪਣੇ ਗ੍ਰੰਥੀ ਸੁਖਵਿੰਦਰ ਸਿੰਘ ਵੱਲੋਂ ਉਹਨਾਂ ਨੂੰ ਸੰਥਿਆ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਆਪਣੇ ਮਤਲਬ ਕਹਿਣ ਦਾ ਭਾਵ ਗੁਟਕੇ ਸਾਹਿਬ ਆ ਉਹਨਾਂ ਦੇ।
ਵੀ ਸਾਡੇ ਪੰਜ ਪੰਦਰਾਂ ਤੋਂ ਲੈ ਕੇ ਤਕਰੀਬਨ ਜਦੋਂ ਸ਼ੁਰੂ ਹੋਣ ਲੱਗਾ ਸਮਾਗਮ,
ਸਿੰਘ ਜੀ, ਤੁਸੀਂ ਇਸ ਸੇਵਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਸੇਵਾ ਬਾਰੇ ਅਸੀਂ ਕਹਿੰਦੇ ਹਾਂ ਜੀ, ਬਾਬਾ ਸੁਖਵਿੰਦਰ ਸਿੰਘ ਜੀ ਜਦੋਂ ਸਾਡੇ ਪਿੰਡ ਵਿੱਚ ਆਏ ਨੇ ਤੇ ਬਹੁਤ ਜ਼ਿਆਦਾ ਕਿਰਪਾ ਵੀ ਨਗਰ ਨੂੰ ਸਾਨੂੰ ਜੋੜਿਆ ਇਹਨਾਂ ਨੇ ਜੀ, ਬਹੁਤ ਵੱਡਾ ਉਪਰਾਲਾ ਇਹਨਾਂ ਦਾ।
ਜੀ। ਜੀ
ਤੇ ਬਾਕੀ ਸ਼ਕਤੀ ਵਾਲੀ ਤਾਂ ਜਗ੍ਹਾ ਇਹ ਹੋਣੀ ਆਈ ਜਦੋਂ ਏਡੇ ਮਹਾਂਪੁਰਸ਼ਾਂ ਦੇ ਇੱਥੇ ਚਰਨ ਪੈ ਗਏ, ਸੰਤ ਬਾਬਾ ਈਸਰ ਜੀ ਦਾ ਰਾੜੇ ਵਾਲੇ ਸੰਤਾਂ ਦੇ ਇੱਥੇ ਦਰਸ਼ਨ ਚਰਨ ਪਏ ਹੋਏ ਨੇ ਜੀ।
ਜੀ ਜੀ
ਮਾੜੀ ਮੋਟੀ ਗੱਲ ਨਹੀਂ ਜੀ, ਇੱਥੇ ਮਹਾਂਪੁਰਸ਼ ਆਏ ਹੋਏ ਨੇ ਤੇ ਬਹੁਤ ਨਗਰ ਕੀਰਤਨ ਜਦੋਂ ਤੇ ਬਾਬਾ ਜੀ ਆਏ ਨੇ ਸਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਨਹੀਂ ਹੁੰਦੇ ਸੀਗੇ ਜੀ।
ਬਾਕੀ ਸਮਾਗਮ ਹੁੰਦੇ ਆਪਣਾ
ਜੀ ਜੀ
ਤੇ ਨਗਰ ਕੀਰਤਨ ਸਾਡੇ ਪਿੰਡ ਦੇ ਵਿੱਚ ਹੋਣ ਲੱਗ ਗਏ ਜੀ, ਬਹੁਤ ਵਧੀਆ ਸੰਗਤ ਜੁੜਨ ਲੱਗ ਗਈ।
ਸਮਾਗਮ ਦੇ ਬਾਹਰੋਂ ਮਹਾਂਪੁਰਸ਼ ਵੀ ਆਉਂਦੇ ਨੇ।
ਤੇ ਬੱਚਿਆਂ ਨੂੰ ਛੋਟੇ ਹੁੰਦੇ ਨੂੰ ਅੰਮ੍ਰਿਤ ਛਕਾਇਆ ਇਹਨਾਂ ਨੇ, ਕੇਸ ਰਖਾਏ, ਪੱਗਾਂ ਬੰਨ੍ਹਣ ਲਾਇਆ ਬੱਚਿਆਂ ਨੂੰ, ਜਾਂਦੀ ਬਹੁਤ ਵਧੀਆ ਨਗਰ ਦੇ ਬੱਚਿਆਂ ਦੀ ਸ਼ੋਭਾ ਇਹਨਾਂ ਵਾ, ਮਾਲਕ ਦੀ ਕਿਰਪਾ ਇਹਨਾਂ ਤੇ।
ਵਾਹ
ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨਾਲ ਸੰਗਤ ਜੋੜੀ ਆ ਜੀ ਇਹਨਾਂ ਨੇ ਬਾਬਾ ਜੀ ਨੇ।
ਜਿਹੜੇ ਰਾਹੇ ਤੋਂ ਕੁਰਾਹੇ ਜਿਹੜੀਆਂ ਸੰਗਤਾਂ ਅਤੇ ਬੱਚੇ ਉਹਨਾਂ ਦੇ ਪਰਿਵਾਰ ਦੇ ਜੀਵਨ ਜਿਹੜਾ ਉਹਨਾਂ ਦਾ ਉਲਝਿਆ ਹੋਇਆ ਸੀ, ਸੋ ਜਦੋਂ ਤੋਂ ਬਾਬਾ ਸੁਖਵਿੰਦਰ ਸਿੰਘ ਜੀ ਗ੍ਰੰਥੀ ਸਿੰਘ ਇੱਥੇ ਆਇਆ, ਸੋ ਉਹਨਾਂ ਨੇ ਉਹਨਾਂ ਦਾ ਜੀਵਨ ਸੁਧਾਰਨਾ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਰਿਵਾਰਾਂ ਨੂੰ ਜੋੜਿਆ ਅਤੇ ਉਹਨਾਂ ਦੇ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਗੁਰੂ ਵਾਲੇ ਬਣਾਇਆ। ਸੋ ਨਗਰ ਦੀਆਂ ਸੰਗਤਾਂ ਇਹ ਜਿਹੜਾ ਗਾ ਇਸ ਵਕਤ ਮੌਜੂਦਾ ਸੰਗਤਾਂ ਉਹ ਦੱਸ ਰਹੀਆਂ ਗੀਆਂ। ਸੋ ਸਾਡੇ ਡਾਕਟਰ ਸਾਹਿਬ ਹਸਪਤਾਲ ਨਾਹਰ ਦੇ ਡਾਕਟਰ ਸਾਹਿਬ ਸਾਡੇ ਵਿੱਚ ਪਹੁੰਚੇ ਆ, ਬੜੀ ਖੁਸ਼ੀ ਦੇ ਨਾਲ ਪਹੁੰਚੇ ਆ, ਇੱਕ ਲੱਡੂਆਂ ਦਾ ਪ੍ਰਸਾਦ ਲੈ ਕੇ ਪਹੁੰਚੇ ਆ ਸੰਗਤਾਂ ਦੇ ਲਈ ਵੀ ਇੱਕ ਗੁਰੂ ਘਰ ਲੈਂਟਰ ਪੈ ਰਿਹਾ, ਸਤਿਗੁਰਾਂ ਨੂੰ ਪ੍ਰਸਾਦ ਲੈ ਕੇ ਜਾਈਏ। ਸੋ ਡਾਕਟਰ ਸਾਹਿਬ ਪਹੁੰਚੇ, ਡਾਕਟਰ ਸਾਹਿਬ ਨੂੰ ਦੋ ਸ਼ਬਦ ਬੋਲੇ। ਡਾਕਟਰ ਸਾਹਿਬ ਜੀ, ਤੁਹਾਡਾ ਕੀ ਕਹਿਣਾ ਜੀ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ Rajwinder Singh ਤੇਰਾਂ ਚੈਨਲ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਆਪਦੀ ਟੀਮ ਨਾਲ ਇੱਥੇ ਪਹੁੰਚੇ ਆ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸੁਖਵਿੰਦਰ ਸਿੰਘ ਜੀ ਦਾ। ਜਦੋਂ ਦੇ ਇੱਥੇ ਨਗਰ ਵਿੱਚ ਪਹੁੰਚੇ ਆ ਤਾਂ ਸੰਗਤ ਦਾ ਬਹੁਤ ਸਹਿਯੋਗ ਹੈ ਇਹਨਾਂ ਨਾਲ। ਗੁਰੂ ਮਹਾਰਾਜ ਇਸ ਤਰ੍ਹਾਂ ਹੀ ਸਹਿਯੋਗ ਬਣਾਈ ਰੱਖੇ, ਇਸ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ। ਧੰਨਵਾਦ।
ਡਾਕਟਰ ਸਾਹਿਬ ਕਹਿ ਰਹੇ ਆ ਵੀ ਜਦੋਂ ਇੱਥੇ ਇੱਕ ਜੋੜਨ ਵਾਲਾ ਇੱਕ ਸੰਬੰਧੀ ਪੈਦਾ ਹੋ ਜਾਵੇ, ਸੋ ਸਾਨੂੰ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਅਸੀਂ ਪਿੰਡ ਦੇ ਵਿੱਚ ਵੀ ਸਾਡੇ ਗੁਰੂ ਘਰ ਨੂੰ ਅੱਗੇ ਵਧਾਉਣ ਵਾਲੇ ਅਤੇ ਸੰਗਤ ਨੂੰ ਜੋੜਨ ਵਾਲੇ ਇੱਕ ਗ੍ਰੰਥੀ ਸਾਹਿਬਾਨ ਆਏ ਆ, ਜੋ ਅੱਜ ਨਿਰੰਤਰ ਸੇਵਾ ਚੱਲ ਰਹੀ ਹੈ ਉਹਨਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਸਾਡੀ ਖਬਰ ਕਿੱਦਾਂ ਦੀ ਲੱਗੀ, ਅਗਲੀ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਜੀ ਬਹੁਤ ਖੁਸ਼ੀ ਆ, ਨਗਰ ਕਿਰਪਾਲ ਸਿੰਘ ਵਾਲੇ ਦੀ ਸੰਗਤ ਤੇ ਬਹੁਤ ਜ਼ਿਆਦਾ ਮਾਣ ਆ, ਤੇ ਜਿਨ੍ਹਾਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਤੇ ਅਸੀਂ ਉੱਪਰਲਾ ਲੈਂਟਰ ਪਾਉਣਾ ਸ਼ੁਰੂ ਕੀਤਾ ਸੰਗਤਾਂ ਦੇ ਸਹਿਯੋਗ ਨਾਲ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ ਹੀ। ਹਾਂਜੀ, ਬਹੁਤ ਜੁੜ ਕੇ ਸੰਗਤ ਚੱਲਦੀ ਹੈ ਸਾਡੀ। ਜਿੰਨਾ ਵੀ ਤੰਤ ਆ ਸਾਰੇ ਵੱਧ ਤੋਂ ਵੱਧ ਮਿਲ ਕੇ ਸਹਿਯੋਗ ਦਿੰਦੇ ਆ। ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਜਿਹੜੇ ਵੀ ਸਾਡੀ ਵੀਡੀਓ ਦੇਖਣ ਸਾਡੇ ਨਾਲ ਸਹਿਯੋਗ ਦੇਣ ਤੇ ਰਲ ਮਿਲ ਕੇ ਬਾਬਾ ਜੀ ਦਾ ਦਰਬਾਰ ਵਧੀਆ ਬਣੇ ਸੋਹਣਾ। ਆਪਾਂ ਆਪਣੀਆਂ ਕੋਠੀਆਂ ਬਹੁਤ ਸੋਹਣੀਆਂ ਬਣਾਈ ਬੈਠੇ ਹਾਂ, ਪਰ ਸਾਡੇ ਗੁਰੂ ਦਾ ਜਿਹੜਾ ਦਰਬਾਰ ਆ ਇਹ ਵੀ ਬਹੁਤ ਸੋਹਣਾ ਤੇ ਸੁੰਦਰ ਬਣੇ, ਸਾਨੂੰ ਬਹੁਤ ਖੁਸ਼ੀ ਹੋਵੇ।
ਬਹੁਤ ਵਧੀਆ ਬੀਬੀ ਜੀ।
ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।